ਕਿ ਮੁਕਤੀ ਮਿਲੀ ਸੀ ਪਰ ਉਹਨਾਂ ਨੇ ਗਵਾ ਲਈ ਆ। ਪਰ ਅਸੀਂ ਮੇਕ ਸ਼ੋਰ ਕਰਨਾ ਆ, ਚੈੱਕ ਕਰਦੇ ਰਹਿਣਾ ਆ, ਪਤਾ ਕਰਦੇ ਰਹਿਣਾ ਕਿ ਵਾਕਿਆ ਹੀ ਅਸੀਂ ਮੁਕਤੀ ਪਾਏ ਹੋਏ ਆ, ਕਿ ਵਾਕਿਆ ਹੀ ਅਸੀਂ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਵਿੱਚ ਆ।
मेरी तरफ से सबको जय मसीह की। ਮੈਂ ਇੱਕ ਹੋਰ ਵੀਡੀਓ ਲੈ ਕੇ ਆਈ ਹਾਂ ਪਾਸਟਰ ਦਿਓਲ ਜੀ ਦੀ। ਪਾਸਟਰ ਦਿਓਲ ਜੀ ਮਤੀ ਸੱਤ ਦੀ ਇੱਕੀ ਤੋਂ ਲੈ ਕੇ ਤੇਈ ਤੱਕ ਸਮਝਾਉਣਗੇ ਚਮਤਕਾਰਾਂ ਬਾਰੇ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਤੇ ਪ੍ਰਭੂ ਦੀ ਵਚਨ ਨੂੰ ਸੁਣਦੇ ਹੋਏ ਪਾਸਟਰ ਦਾਸੀ ਦੇ ਕੋਲੋਂ ਆਪਾਂ ਕੁਝ ਵਚਨ ਨੂੰ ਲੈ ਕੇ ਸਿੱਖਾਂਗੇ। ਚਮਤਕਾਰਾਂ ਪਿੱਛੇ ਲੋਕ ਪੈਂਦੇ, ਕਿਉਂਕਿ ਆਪਾਂ ਮੁਕਤੀ ਪਾਏ ਹੋਏ ਲੋਕ ਆ, ਕਿ ਸੱਚਮੁੱਚ ਆਪਾਂ ਮੁਕਤੀ ਪਾਏ ਹੋਏ ਲੋਕ ਆ, ਤੇ ਇਸ ਚੀਜ਼ ਨੂੰ ਲੈ ਕੇ ਸਿੱਖਾਂਗੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਕਮੈਂਟ ਜ਼ਰੂਰ ਕਰ ਲੈਣਾ ਔਰ ਇਸ ਵੀਡੀਓ ਨੂੰ ਆਪ ਪੂਰਾ ਦੇਖਣਾ।
ਸੋ ਆਓ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ ਮੱਤੀ ਦੀ ਕਿਤਾਬ ਉਹਦਾ ਸੱਤ ਨੰਬਰ ਅਧਿਆਏ ਉਹਦੀ ਇੱਕੀ ਤੋਂ ਤੇਈ ਨੰਬਰ ਪੰਕਤੀ ਦੇ ਵਿੱਚ ਦੇਖਾਂਗੇ।
ਯੈਸ, ਪਿਤਾ ਪਰਮੇਸ਼ਵਰ ਦੇ
ਲਿਖਿਆ, ਨਾ ਹਰੇਕ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਹੈ ਸੁਰਗ ਦੇ ਰਾਜ ਵਿੱਚ ਵੜੇਗਾ, ਬਲਕਿ ਉਹ ਜੋ ਮੇਰੇ ਸਵਰਗੀ ਪਿਤਾ ਦੀ ਮਰਜ਼ੀ ਉੱਤੇ ਚੱਲਦਾ ਹੈ। ਉਸ ਦਿਨ ਅਨੇਕ ਮੈਨੂੰ ਆਖਣਗੇ, ਹੇ ਪ੍ਰਭੂ, ਹੇ ਪ੍ਰਭੂ, ਕੀ ਅਸਾਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ, ਅਤੇ ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ, ਅਤੇ ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀਆਂ? ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ, ਭਈ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ, ਹੇ ਬੁਰਿਆਰੋ, ਮੇਰੇ ਕੋਲੋਂ ਚਲੇ ਜਾਓ। ਸੋ ਇੱਥੇ ਵਚਨ ਕੀ ਕਹਿੰਦਾ ਆ? ਕਹਿੰਦਾ ਹਰ ਕੋਈ ਜਿਹੜਾ ਮੈਨੂੰ ਪ੍ਰਭੂ ਪ੍ਰਭੂ ਕਹਿੰਦਾ ਆ ਉਹ ਸਵਰਗ ਰਾਜ ਵਿੱਚ ਨਹੀਂ ਵੜੇਗਾ।
ਮੁਕਤੀ ਮਿਲੀ।
ਸਾਰੇ ਜਿਹੜੇ ਪ੍ਰਭੂ ਪ੍ਰਭੂ ਕਰਦੇ ਫਿਰਦੇ ਆ, ਸਾਰੇ ਹੀ ਸਵਰਗ ਰਾਜ ਵਿੱਚ ਨਹੀਂ ਜਾਣ ਵਾਲੇ। ਸਿਰਫ ਕਹਿੰਦਾ ਉਹ ਜਾਣਗੇ ਜਿਹੜੇ ਮੇਰੇ ਪਿਤਾ ਦੀ ਮਰਜ਼ੀ ਦੇ ਅਨੁਸਾਰ ਚੱਲਦੇ ਆ।
ਯੈਸ, ਪਿਤਾ ਪਰਮੇਸ਼ਵਰ ਦਇਆ ਕਰ ਖੁਦਾਵੰਦਾ।
ਅੱਜ ਬਹੁਤ ਸਾਰੇ ਲੋਕਾਂ ਨੂੰ ਇਦਾਂ ਹੀ ਲੱਗਦਾ ਆ ਸਿਰਫ ਅਸੀਂ ਯਿਸੂ ਯਿਸੂ ਕਹਿ ਕੇ ਸਵਰਗ ਰਾਜ ਵਿੱਚ ਵੜ ਜਾਣਾ ਹੈ,
ਮਤੀ ਦੀ ਕਿਤਾਬ ਸੱਤ
ਸਿਰਫ ਅਸੀਂ ਬਪਤਿਸਮਾ ਲੈ ਕੇ ਸਵਰਗ ਰਾਜ ਵਿੱਚ ਵੜ ਜਾਣਾ ਹੈ, ਸਿਰਫ ਪ੍ਰਭੂ ਭੋਜ ਕਰ ਲਿਆ ਸਵਰਗ ਰਾਜ ਦੇ ਵਿੱਚ ਵੜ ਜਾਣਾ, every Sunday every Thursday church ਨੂੰ ਆ ਕੇ ਸਵਰਗ ਰਾਜ ਦੇ ਵਿੱਚ ਵੜ ਜਾਣਾ।
ਇੱਕੀ ਤੋਂ ਤੇਈ। ਯੈਸ, ਪਰਮੇਸ਼ਵਰ ਦਇਆ ਕਰਨਾ
ਨਹੀਂ ਨਹੀਂ, ਇਹ ਬਹੁਤ ਵੱਡਾ ਭੁਲੇਖਾ ਆ। ਇੱਥੋਂ ਤੱਕ ਕਿ ਜੇ ਤੁਹਾਡੇ ਰਾਹੀਂ ਕਰਾਮਾਤਾਂ ਵੀ ਹੁੰਦੀਆਂ ਹੋਣ, ਜੇ ਤੁਹਾਡੇ ਰਾਹੀਂ ਚਿੰਨ੍ਹ ਤੇ ਚਮਤਕਾਰ ਵੀ ਹੁੰਦੇ ਹੋਣ, ਤੁਹਾਡੇ ਰਾਹੀਂ ਪ੍ਰਭੂ ਨੇ ਰੋਗੀਆਂ ਨੂੰ ਚੰਗਿਆ ਕੀਤਾ ਹੋਵੇ, ਤੁਹਾਡੇ ਰਾਹੀਂ ਪਰਮੇਸ਼ਵਰ ਨੇ ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕੀਤਾ ਹੋਵੇ, ਤਦ ਵੀ ਇਹ ਪੱਕਾ ਸਬੂਤ ਨਹੀਂ ਹੈ ਕਿ ਤੁਸੀਂ ਸਵਰਗ ਦੇ ਵਿੱਚ ਵੜੋਗੇ।
ਚੱਲਦਾ ਪਿਆ। ਯੈਸ, ਪਿਤਾ ਦੀ ਮਰਜ਼ੀ ਮੁਤਾਬਕ ਲੈ ਕੇ
ਸਵਰਗ ਦੇ ਵਿੱਚ ਸਿਰਫ ਉਹੀ ਵੜਨਗੇ ਜਿਹੜੇ ਸਰਵ ਸ਼ਕਤੀਮਾਨ ਪਰਮੇਸ਼ਵਰ ਦੀ ਇੱਛਾ ਵਿੱਚ ਚੱਲਣਗੇ, ਉਹਦੀ ਅਧੀਨਗੀ ਵਿੱਚ ਚੱਲਣਗੇ, ਉਹਦੀ ਮਰਜ਼ੀ ਦੇ ਅਨੁਸਾਰ ਚੱਲਣਗੇ। ਔਰ ਇੱਥੇ ਸਾਫ਼-ਸਾਫ਼ ਲਿਖਿਆ ਹੈ, ਕਹਿੰਦਾ ਉਸ ਦਿਨ ਅਨੇਕਾਂ ਮੈਨੂੰ ਆਖਣਗੇ, ਹੇ ਪ੍ਰਭੂ, ਹੇ ਪ੍ਰਭੂ, ਅਸੀਂ ਤੇਰਾ ਨਾਮ ਲੈ ਕੇ ਅਗੰਮ ਵਾਕ ਨਹੀਂ ਕੀਤਾ?
ਜਾਣਿਆ, ਮੇਰੇ ਕੋਲੋਂ ਦੂਰ ਹੋ ਜਾ।
ਕਹਿੰਦਾ ਕਹਿਣਗੇ ਤੇਰਾ ਨਾਮ ਲੈ ਕੇ ਅਸੀਂ ਭਵਿੱਖਬਾਣੀਆਂ ਨਹੀਂ ਕੀਤੀਆਂ? ਹੋਰ ਕੀ ਕਹਿੰਦਾ, ਤੇਰਾ ਨਾਮ ਲੈ ਕੇ ਭੂਤ ਨਹੀਂ ਕੱਢੇ? ਇੱਥੋਂ ਤੱਕ ਕਿ ਉਹਨਾਂ ਦੇ ਰਾਹੀਂ ਦੁਸ਼ਟ ਆਤਮੇ ਵੀ ਨਿਕਲੇ ਹੋਣਗੇ।
ਸਹੀ ਗੱਲ ਆ।
ਤੇਰਾ ਨਾਮ ਲੈ ਕੇ ਬਹੁਤੀਆਂ ਕਰਾਮਾਤਾਂ ਨਹੀਂ ਕੀਤੀਆਂ? ਉਹਨਾਂ ਨੇ ਬਹੁਤ ਅਦਭੁਤ ਕੰਮ ਵੀ ਵਿਖਾਏ ਹੋਣਗੇ ਜਿਹੜੇ ਯਿਸੂ ਮਸੀਹ ਦੇ ਨਾਮ 'ਚ ਹੀ ਹੋਏ ਹੋਣਗੇ।
ਪਰ ਕਹਿੰਦਾ ਤਦ ਮੈਂ ਉਹਨਾਂ ਨੂੰ ਸਾਫ਼ ਆਖਾਂਗਾ ਭਈ ਮੈਂ ਤੁਹਾਨੂੰ ਕਦੇ ਵੀ ਨਹੀਂ ਜਾਣਿਆ।
ਮਰਜ਼ੀ ਦੇ ਵਿੱਚ ਚੱਲਦੇ ਪਰਮੇਸ਼ਵਰ ਦੀ।
ਇਹ ਨਹੀਂ ਕਹੂੰਗਾ ਕਿ ਮੈਂ ਅੱਜ ਤੁਹਾਨੂੰ ਜਾਣਦਾ ਨਹੀਂ, ਮੈਂ ਤੁਹਾਨੂੰ ਕਹਾਂਗਾ ਮੈਂ ਕਦੇ ਤੁਹਾਨੂੰ ਜਾਣਿਆ ਹੀ ਨਹੀਂ। ਹੇ ਬੁਰਿਆਰੋ, ਮੇਰੇ ਕੋਲੋਂ ਚਲੇ ਜਾਓ। ਅੱਜ ਇਸ ਦੁਨੀਆ ਦੇ ਉੱਤੇ ਬੜੀ ਟੈਂਪਟੇਸ਼ਨ ਆ, ਬਹੁਤ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਆ ਜਿਹੜੀਆਂ ਸਾਨੂੰ ਭੁਲਾਵੇ ਵਿੱਚ ਪਾ ਲੈਂਦੀਆਂ ਆ, ਭੇਚਲ ਲੈਂਦੀਆਂ ਆ, ਤੇ ਸਾਨੂੰ ਲੱਗਦਾ ਆ ਕਿ ਇੱਥੇ ਤਾਂ ਬਾਹਲਾ ਹੀ ਵੱਡਾ ਕੰਮ ਹੋ ਰਿਹਾ ਆ।
ਪਰੇ ਜਾਓ ਹੱਸ ਤਾਂ ਭੁਲੇਖਾ, ਸਹੀ ਗੱਲ ਆ।
ਕੁਛ ਇਹੋ ਜਿਹੀਆਂ ਜਗ੍ਹਾ ਆ ਜਿੱਥੇ ਤੁਸੀਂ ਚਿੰਨ੍ਹ ਤੇ ਚਮਤਕਾਰ ਦੇ ਕੇ, ਜਿੱਥੇ ਨਾਮ ਵੀ ਯਿਸੂ ਮਸੀਹ ਦਾ ਲਿਆ ਜਾਂਦਾ ਆ, ਵੀ ਯਿਸੂ ਮਸੀਹ ਦੇ ਨਾਮ 'ਚ ਮੈਂ ਤੈਨੂੰ ਕਹਿੰਦਾ ਉੱਠ ਜਾ, ਯਿਸੂ ਦੇ ਨਾਮ 'ਚ ਕਹਿੰਦਾ ਲੇਟ ਜਾ, ਯਿਸੂ ਦੇ ਨਾਮ 'ਚ ਕਹਿੰਦਾ ਤੁਰ ਪਾ, ਯਿਸੂ ਦੇ ਨਾਮ 'ਚ ਏਦਾਂ ਕਰ, ਏਦਾਂ ਕਰ, ਔਰ ਹੋ ਰਿਹਾ ਆ। ਔਰ ਬਹੁਤ ਸਾਰੇ ਲੋਕ ਉਹਨਾਂ ਨੂੰ ਏਦਾਂ ਲੱਗਦਾ ਆ ਕਿ ਜਿਹੜਾ ਮਨੁੱਖ ਏਦਾਂ ਕਰ ਰਿਹਾ ਆ ਉਹ ਤਾਂ ਸੱਚੀ ਪ੍ਰਭੂ ਦਾ ਸੱਜਾ ਹੱਥ ਆ।
Yes, amen.
ਪਰ ਜ਼ਰੂਰੀ ਨਹੀਂ ਆ ਕਿ ਜੇ ਉੱਥੇ ਚਿੰਨ੍ਹ ਤੇ ਚਮਤਕਾਰ ਹੋ ਰਹੇ ਆ ਕਿਸੇ ਮਨੁੱਖ ਦੇ ਰਾਹੀਂ ਤੇ ਉੱਥੇ ਉਹ ਬਹੁਤ ਪਰਮੇਸ਼ਵਰ ਦੇ ਕਲੋਜ਼ ਆ।
Yes,
ਇੱਥੇ ਜੋ ਵਚਨ ਵਿੱਚ ਲਿਖਿਆ, ਦੇਖੋ ਮਨੁੱਖ ਝੂਠ ਬੋਲ ਸਕਦਾ, ਝੂਠਾ ਵਿਖਾਵਾ ਕਰ ਸਕਦਾ, ਡਰਾਮੇਬਾਜ਼ੀਆਂ ਕਰ ਸਕਦਾ, ਪਰ ਵਚਨ ਕਦੀ ਝੂਠ ਨਹੀਂ ਬੋਲਦਾ। ਵਚਨ ਅਟਲ ਆ, ਸੱਚਾ ਆ। ਤੇ ਵਚਨ ਵਿੱਚ ਇਦਾਂ ਲਿਖਿਆ ਆ ਕਿ ਬਥੇਰੇ ਉਸ ਦਿਨ ਮੈਨੂੰ ਇਦਾਂ ਕਹਿਣਗੇ, ਆ ਕਹਿੰਦਾ ਨਾ ਸਿਰਫ ਜਿਹੜੇ ਮੈਨੂੰ ਪ੍ਰਭੂ ਪ੍ਰਭੂ ਕਹਿੰਦੇ ਆ ਸਵਰਗ 'ਚ ਵੜਨਗੇ।
ਜੈ ਬਣਾ।
ਹੋ ਸਕਦਾ ਤੁਹਾਡੀਆਂ ਪ੍ਰਾਰਥਨਾਵਾਂ ਦੇ ਨਾਲ ਵੀ ਬਹੁਤ ਉੱਤਰ ਆਉਂਦੇ ਹੋਣ, ਤੁਹਾਡੀਆਂ ਪ੍ਰਾਰਥਨਾਵਾਂ ਦੇ ਨਾਲ ਵੀ ਤੁਹਾਨੂੰ ਫਰਿੱਜ ਮਿਲ ਗਈ ਹੋਵੇ, ਕੂਲਰ ਮਿਲ ਗਿਆ ਹੋਵੇ, ਵੀਜ਼ਾ ਮਿਲ ਗਿਆ ਹੋਵੇ, ਘਰ ਮਿਲ ਗਿਆ ਹੋਵੇ, ਨਿਆਣੇ ਹੋ ਗਏ ਹੋਣ, ਬਹੁਤ ਕੁਝ ਹੋ ਗਿਆ ਹੋ ਸਕਦਾ ਹੈ।
ਹਾਲੇਲੂਇਆ। ਪਲੀਜ਼ ਇਸ ਵੀਡੀਓ ਨੂੰ ਪੂਰਾ ਦੇਖਣਾ। ਹਾਲੇਲੂਇਆ।
ਪਰ ਸਵਰਗ ਰਾਜ ਦੀ ਕੁੰਜੀ ਮਿਲ ਗਈ, ਸਵਰਗ ਰਾਜ ਜਾਣ ਦਾ ਵੀਜ਼ਾ ਮਿਲ ਗਿਆ, ਸਵਰਗ ਰਾਜ ਦਾ ਜਾਣਾ ਤੁਹਾਡਾ ਪੱਕਾ ਹੋ ਗਿਆ। ਇਹ ਤੁਹਾਡੇ ਚਿੰਨ੍ਹ ਚਮਤਕਾਰਾਂ ਜਾਂ ਪ੍ਰਾਰਥਨਾਵਾਂ ਦੇ ਉੱਤਰ ਤੇ ਨਿਰਭਰ ਨਹੀਂ ਕਰਦਾ। ਜੇਕਰ ਤੁਹਾਡਾ ਸੁਭਾਅ ਨਹੀਂ ਬਦਲਿਆ। ਬਹੁਤ ਸਾਰੇ ਲੋਕ ਆ ਜਿਹੜੇ ਪ੍ਰਾਰਥਨਾ ਕਰਦੇ ਆ, ਉੱਤਰ ਵੀ ਆਏ ਆ, ਪਰ ਗੁਆਂਢੀਆਂ ਨਾਲ ਨਹੀਂ ਬਣਦੀ, ਕਿਸੇ ਭੈਣ ਭਰਾ ਨਾਲ ਨਹੀਂ ਬਣਦੀ, ਨੱਕ ਤੇ ਮੱਖੀ ਨਹੀਂ ਬਹਿਣ ਦਿੰਦੇ। ਕੋਈ ਉਹਨਾਂ ਨੂੰ ਗੱਲ ਕਹਿ ਦੋ ਸੁਧਾਰ ਵਾਲੀ, ਉਹ ਸੁਣ ਨਹੀਂ ਸਕਦੇ, ਬਰਦਾਸ਼ਤ ਸ਼ਕਤੀ ਹੈ ਨਹੀਂ ਉਹਨਾਂ ਦੇ ਅੰਦਰ, ਕੋਈ ਪੇਸ਼ੈਂਸ ਹੈ ਨਹੀਂ, ਉਹ ਨੀਵਾਂ ਦਾ ਦੇਖਣਾ ਹੀ ਨਹੀਂ ਚਾਹੁੰਦੇ, ਤਾਂਹ ਨੂੰ ਦੇਖ ਕੇ ਤੁਰਦੇ ਆ। ਬਹੁਤ ਸਾਰੇ ਲੋਕ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਅਸੀਂ ਦਾਸ ਆ, ਅਸੀਂ ਹੰਬਲ ਆ, ਅਸੀਂ ਨਮਰਤਾ ਦੇ ਵਿੱਚ ਆ, ਪਰ ਜੇ ਉਹਨਾਂ ਨੂੰ ਕੁਰਸੀ ਨਾ ਮਿਲੇ ਉਹ ਰੁੱਸ ਜਾਂਦੇ ਆ। ਜੇ ਉਹਨਾਂ ਨੂੰ ਕੋਈ ਪਾਣੀ ਦਾ ਗਲਾਸ ਨਾ ਪੁੱਛੇ ਉਹ ਮੁੜ ਕੇ ਮੂੰਹ ਨਹੀਂ ਕਰਦੇ ਉਸ।
ਔਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਪੂਰਾ ਵਾਚ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਦਿਲ ਦੀਆਂ ਗਹਿਰਾਈਆਂ ਤੋਂ ਔਰ ਮੈਂ ਹੋਰ ਵੀ ਵੀਡੀਓਜ਼ ਨੂੰ ਲੈ ਕੇ ਆਂਦੇ ਜਾਊਂਗੀ। ਪਲੀਜ਼ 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 आप मेरे चैनल को सब्सक्राइब कीजिए और मेरे चैनल पर नए हैं तो प्लीज़ सब्सक्राइब जरूर कर लेना, लाइक कमेंट जरूर करना और ऐसी ही वीडियो मैं और भी लेकर आती रहूँगी। परमेश्वर आपको बरकत और आशीष दे।
और इस वचन के द्वारा परमेश्वर आपको ब्लेस करे। मैं आपका बहुत बहुत धन्यवाद करती हाँ और परमेश्वर ਦਾ ਸਭ ਤੋਂ ਪਹਿਲੇ ਪਰਮੇਸ਼ਵਰ ਦਾ ਵੀ ਧੰਨਵਾਦ ਕਰਦੀ। मेरी तरफ से सबको जय मसीह दी। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਪਾਸੇ ਨੂੰ। ਸਾਡੇ ਵਿੱਚੋਂ ਵੀ ਬਹੁਤ ਹੋ ਸਕਦੇ ਆ, ਪਰ ਇਹ ਸੁਭਾਅ ਪ੍ਰਭੂ ਵਾਲਾ ਸੁਭਾਅ ਨਹੀਂ ਆ।
ਹਾਲੇਲੂਇਆ।
ਇਹ ਸੁਭਾਅ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕਾਂ ਦਾ ਸੁਭਾਅ ਨਹੀਂ ਆ। ਬਹੁਤ ਸਾਰੇ ਲੋਕਾਂ ਦਾ ਘਮੰਡ ਜਿਹੜਾ ਆ, ਉਹ ਹਰਟ ਹੋ ਜਾਂਦਾ ਆ। ਜੇ ਉਹਨਾਂ ਦੀ ਈਗੋ ਹਰਟ ਹੁੰਦੀ ਆ, ਉਹਨਾਂ ਨੂੰ ਬਹੁਤ ਦੁੱਖ ਲੱਗਦਾ ਆ।
ਹਾਲੇਲੂਇਆ।
ਅਸੀਂ ਗਏ ਸੀ, ਸਾਨੂੰ ਕਿਸ ਕੋਈ ਹੱਸ ਕੇ ਨਹੀਂ ਬੋਲਿਆ। ਅਸੀਂ ਗਏ ਸੀ, ਸਾਨੂੰ ਕੋਈ ਮਿਲਿਆ ਨਹੀਂ। ਅਸੀਂ ਗਏ, ਸਾਨੂੰ ਸਮੋਸੇ ਨਹੀਂ ਮਿਲੇ, ਸਾਨੂੰ ਚਾਹ ਨਹੀਂ ਮਿਲੀ। ਕਈ ਵਾਰੀ ਆਪਾਂ ਕਿਸੇ ਦੇ ਘਰ ਜਾਂਦੇ ਆ ਪ੍ਰਾਹੁਣੇ ਬਣ ਕੇ, ਹੋ ਸਕਦਾ ਅਗਲਾ ਕਿਸੇ ਮਜਬੂਰੀ ਵਿੱਚ ਹੋਵੇ, ਉਹਨੇ ਤੁਹਾਡੇ ਤੋਂ ਜਾਣ ਤੋਂ ਪਹਿਲਾਂ ਹੀ ਕੋਈ ਪਲਾਨ ਕੀਤਾ ਹੋਵੇ ਤੇ ਉਹ ਤੁਹਾਨੂੰ ਕਹੇ, I am sorry, ਮੈਨੂੰ ਜਾਣਾ ਪੈਣਾ, ਮੇਰੀ ਕੋਈ ਜ਼ਰੂਰੀ ਅਪਾਇੰਟਮੈਂਟ ਆ।
ਹਾਲੇਲੂਇਆ।
ਔਰ ਇਦਾਂ ਹੁੰਦਾ ਵੀ ਆ। ਉਹ ਤੁਹਾਨੂੰ ਛੱਡ ਕੇ ਚਲਿਆ ਗਿਆ, ਤੁਸੀਂ ਮੁੜ ਕੇ ਕਹਿੰਦੇ, ਐਦੋਂ ਗਾਂਹ ਮੈਂ ਇਹਦੇ ਘਰ ਨਹੀਂ ਵੜਨਾ, ਇਹਨੇ ਮੈਨੂੰ ਸੁੱਕੀ ਚਾਹ ਪਿਆ ਦਿੱਤੀ, ਨਾਲ ਨਹੀਂ ਕੁਛ ਸਰਵ ਕੀਤਾ, ਇਹ ਮੇਰੇ ਆਏ ਤੇ ਖੁਸ਼ ਨਹੀਂ ਆ, ਹੁਣ ਮੈਂ ਇਹਦੇ ਘਰ ਨਹੀਂ ਆਉਣਾ। ਉਹ ਪਤਾ ਨਹੀਂ ਵਿਚਾਰਾ ਕਿੰਨਾ ਨਮੋਸ਼ੀ ਆਪਣੇ ਆਪ 'ਚ ਮਹਿਸੂਸ ਕਰ ਰਿਹਾ ਹੋਊਗਾ, ਪਤਾ ਨਹੀਂ ਕਿੰਨੀ ਤੰਗੀ ਦੇ ਵਿੱਚੋਂ ਨਿਕਲ ਰਿਹਾ ਹੋਊਗਾ। ਪਰ ਸਾਨੂੰ ਲੱਗਦਾ ਸਾਡੀ ਪੁੱਛ ਗਿੱਛ ਨਹੀਂ ਹੋਈ। ਪਰ ਹਾਂ, ਅਸੀਂ ਕੌਣ ਕਹਿੰਦੇ? ਯਿਸੂ ਮਸੀਹ ਨੂੰ ਮੰਨਦੇ ਹਾਂ।
ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਨੇ ਆਪਣੇ ਆਪ ਨੂੰ ਨੀਵਾਂ ਕੀਤਾ। ਚੇਲਿਆਂ ਦੇ ਨਾਲ ਰਹਿਣ ਦਾ ਮਕਸਦ ਇਹੀ ਸੀਗਾ ਕਿ ਉਹ ਦੁਨੀਆ ਨੂੰ ਉਹਨੇ ਸਿਖਾਇਆ।
ਹਾਲੇਲੂਇਆ। ਹਾਲੇਲੂਇਆ।
ਕਹਿੰਦਾ, ਜਿਹੜਾ ਮੇਰਾ ਮੇਰੇ ਪਿੱਛੇ ਚੱਲੂਗਾ, ਉਹ ਨਾਸ਼ ਨਹੀਂ ਹੋਊਗਾ, ਸਦਾ ਦਾ ਜੀਵਨ ਪਾਊਗਾ। ਜਿਹੜਾ ਉਹਦੇ ਪਿੱਛੇ ਚੱਲੂਗਾ। ਉਹਦੇ ਪਿੱਛੇ ਚੱਲਣ ਦਾ ਮਤਲਬ ਸਮਝਦੇ ਹੋ? ਨੀਵੇਂ ਹੋ ਕੇ ਚੱਲਣਾ, ਨਿਮਰਤਾ ਵਿੱਚ ਰਹਿ ਕੇ ਚੱਲਣਾ, ਉਹਦੇ ਵਰਗੇ ਬਣਨਾ, ਘਮੰਡ ਤੋਂ ਰਹਿਤ ਹੋਣਾ, ਪਾਪ ਤੋਂ ਰਹਿਤ ਹੋਣਾ, ਪਰਮੇਸ਼ਵਰ ਦੀ ਆਗਿਆਕਾਰੀ ਦੇ ਵਿੱਚ ਰਹਿਣਾ, ਮਰਨ ਤੀਕਰ ਪਰਮੇਸ਼ਵਰ ਦੇ ਵਿੱਚ ਵਫਾਦਾਰੀ ਦੇ ਨਾਲ ਚੱਲਣਾ।
ਯੈਸ।
ਇਹ ਆ ਪ੍ਰਭੂ ਯਿਸੂ ਮਸੀਹ ਵਰਗੇ ਬਣਨਾ, ਪ੍ਰਭੂ ਯਿਸੂ ਮਸੀਹ ਦੇ ਪਿੱਛੇ ਚੱਲਣਾ। ਪ੍ਰਭੂ ਯਿਸੂ ਮਸੀਹ ਦੇ ਪਿੱਛੇ ਚੱਲਣਾ ਯਿਸੂ ਯਿਸੂ ਕਹਿਣਾ ਨਹੀਂ ਆ। ਇਦਾਂ ਤਾਂ ਤੁਸੀਂ ਕਿਸੇ ਦਾ ਵੀ ਨਾਮ ਲੈ ਸਕਦੇ ਹੋ, ਪਰ ਨਾਮ ਲੈਣ ਦਾ ਫਾਇਦਾ ਤਾਂ ਆ ਜੇ ਤੁਸੀਂ ਉਹਨੂੰ ਫੋਲੋ ਕਰੋ।
ਹਾਲੇਲੂਇਆ।
ਸਿਰਫ ਆਪਾਂ ਰੀਤੀ ਰਿਵਾਜਾਂ ਵਾਲੇ, ਚੌਂਕੀਆਂ ਭਰਨ ਵਾਲੇ, ਰਸਮਾਂ ਕਰਨ ਵਾਲੇ ਚੇਲੇ ਨਹੀਂ ਬਣਨਾ, ਵਿਸ਼ਵਾਸੀ ਨਹੀਂ ਬਣਨਾ।
ਯੈਸ ਪਿਤਾ ਪਰਮੇਸ਼ਵਰ। ਹਾਲੇਲੂਇਆ। ਧੰਨਵਾਦ ਖੁਦਾਵੰਦ।
ਅਸੀਂ ਉਹ ਵਿਸ਼ਵਾਸੀ ਬਣਨਾ ਜਿਨ੍ਹਾਂ ਦਾ ਜੀਵਨ ਅਸਲੀ ਵਿਸ਼ਵਾਸ ਨਾਲ ਭਰਿਆ ਹੋਇਆ ਹੋਵੇ, ਜਿਨ੍ਹਾਂ ਦੇ ਜੀਵਨ ਵਿੱਚ ਕੋਈ ਝਾਤੀ ਮਾਰੇ ਤਾਂ ਉਹਨਾਂ ਦੇ ਜੀਵਨ ਵਿੱਚੋਂ ਯਿਸੂ ਮਸੀਹ ਨਜ਼ਰ ਆਏ, ਉਹਨਾਂ ਦੇ ਜੀਵਨ ਦੇ ਵਿੱਚੋਂ ਪਵਿੱਤਰ ਵਚਨ ਦੀ ਝਲਕ ਨਜ਼ਰ ਆਏ।
ਹਾਲੇਲੂਇਆ।
Hallelujah, hallelujah.
yes, Amen. Hallelujah.
ਸੋ ਜਦੋਂ ਅਸੀਂ ਉੱਨੀ ਨੰਬਰ ਆਇਤ ਵਿੱਚ ਦੇਖਦੇ ਹਾਂ, ਇੱਥੇ ਲਿਖਿਆ, ਹਰੇਕ ਬਿਰਛ ਜਿਹੜਾ ਚੰਗਾ ਫਲ ਨਹੀਂ ਦਿੰਦਾ, ਵੱਢਿਆ ਅਤੇ ਅੱਗ ਵਿੱਚ ਸੁੱਟਿਆ ਜਾਂਦਾ ਹੈ।
ਅਸੀਂ ਇੱਕ ਰੁੱਖ ਦੀ ਨਿਆਈਂ ਆ। ਜੇ ਸਾਨੂੰ ਚੰਗਾ ਫਲ ਨਾ ਲੱਗਾ ਤੇ ਹਾਲ ਦੇਖ ਲਓ ਕਿੰਨਾ ਮੰਦਾ ਹੋਣਾ ਹੈ।
ਹਾਲੇਲੂਇਆ, ਧੰਨਵਾਦ।
ਓਪਨ ਡੋਰ ਚਰਚ ਦੀ ਕੋਸ਼ਿਸ਼ ਕਦੀ ਵੀ ਵਿਸ਼ਵਾਸੀਆਂ ਨੂੰ ਖੁਸ਼ ਕਰਨ ਦੀ ਨਹੀਂ ਆ, ਪਰ ਸਾਡੀ ਸਭਨਾਂ ਦੀ ਮਿਲ ਕੇ ਕੋਸ਼ਿਸ਼ ਇਹ ਆ ਕਿ ਅਸੀਂ ਸਭ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰ ਸਕੀਏ, ਉਹਦੇ ਪਿੱਛੇ ਚੱਲ ਸਕੀਏ।
ਹਾਲੇਲੂਇਆ, ਹਾਲੇਲੂਇਆ,
ਸਾਡੀ ਸਭ ਦੀ ਮਿਲ ਕੇ ਕੋਸ਼ਿਸ਼ ਆ ਕਿ ਜੋ ਲੋਕ ਇਸ ਦੁਆਰੇ ਉੱਤੇ ਆਏ ਆ, ਪਰਮੇਸ਼ਵਰ ਦੇ ਠਹਿਰਾਏ ਹੋਏ ਸਥਾਨ ਵਿੱਚ ਆਏ, ਉਹ ਸੱਚ ਨੂੰ ਜਾਣਨ ਤੇ ਸੱਚਾਈ ਉਹਨਾਂ ਨੂੰ ਆਜ਼ਾਦ ਕਰੇ, ਜਿਵੇਂ ਵਚਨ ਵਿੱਚ ਲਿਖਿਆ ਹੈ।
ਹਾਲੇਲੂਇਆ।
ਹਾਲੇਲੂਇਆ। ਖੁਸ਼ ਤੁਹਾਨੂੰ ਖੁਸ਼ ਕਰਨ ਦੇ ਲਈ ਬਹੁਤ ਈਜ਼ੀ ਆ, ਚੱਲਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਆ।
ਯੈਸ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ,
ਸਾਨੂੰ ਕੁਆਂਟੀਟੀ ਵਿੱਚ ਖੁਸ਼ੀ ਨਹੀਂ, ਕੁਆਲਿਟੀ ਦੇ ਵਿੱਚ ਖੁਸ਼ੀ ਆ। ਔਰ ਅਸੀਂ ਖੁਸ਼ ਆ ਕਿ ਪਰਮੇਸ਼ਵਰ ਨੇ ਸਾਡੇ ਅੰਦਰ ਕੁਆਲਿਟੀ ਨੂੰ ਬਿਲਡ ਕੀਤਾ ਹੈ ਤੇ ਸਾਡੀ ਪ੍ਰਾਰਥਨਾ ਆ ਖੁਦਾ ਸਾਨੂੰ ਇਦਾਂ ਹੀ ਕੁਆਲਿਟੀ 'ਚ ਬਣਾ ਕੇ ਰੱਖੇ, ਕਰਕੇ ਇਹ ਉਹਦੀ ਕਿਰਪਾ ਨਾਲ ਹੀ ਹੋ ਸਕਦਾ ਹੈ।
ਹਾਲੇਲੂਇਆ,
ਔਰ ਵਚਨ 'ਚ ਲਿਖਿਆ, ਜਿਹੜਾ ਰੁੱਖ ਚੰਗਾ ਫਲ ਨਹੀਂ ਦਿੰਦਾ ਉਹ ਅੱਗ ਵਿੱਚ ਸੁੱਟਿਆ ਜਾਂਦਾ ਹੈ।
ਹਾਲੇਲੂਇਆ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਇੱਕ ਚੈਨਲ ਦੇ ਨਾਲ ਕਿਸੇ ਇੱਕ ਸਬਸਕ੍ਰਾਈਬ ਦੇ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ।
ਸਾਡੇ ਜੀਵਨ ਤੋਂ ਪਰਮੇਸ਼ਵਰ ਦੀ ਆਸ ਚੰਗੇ ਫਲਾਂ ਤੋਂ ਆ। ਸਾਡੇ ਜੀਵਨ ਤੋਂ ਪਰਮੇਸ਼ਵਰ ਨੇ ਇਹ ਆਸ ਨਹੀਂ ਕੀਤੀ ਕਿ ਅਸੀਂ ਗਾਲੀ ਗਲੋਚ ਕਰੀਏ, ਅਸੀਂ ਘਮੰਡੀ ਹੋਈਏ, ਅਸੀਂ ਕਿਸੇ ਨੂੰ ਠੋਕਰ ਲਾਉਣ ਵਾਲੇ ਹੋਈਏ, ਸਵੇਰ ਨੂੰ ਪ੍ਰਾਰਥਨਾ ਕਰਨ ਵਾਲੇ ਤੇ ਦੁਪਹਿਰ ਨੂੰ ਬਾਹਾਂ ਕੱਢ ਕੇ ਲੜਨ ਵਾਲੇ ਹੋਈਏ, ਬਾਹਾਂ ਟੰਗ ਕੇ ਲੜਨ ਵਾਲੇ ਹੋਈਏ।
ਔਰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵਾਚ ਕਰਨਾ। Thank you so much ਮੇਰੀ ਵੀਡੀਓ को ਵਾਚ करने के आप सभी को जय मसीह।
ਇਹ ਆਸ ਸਾਡੇ ਤੋਂ ਪਰਮੇਸ਼ਵਰ ਨੇ ਨਹੀਂ ਕੀਤੀ।
ਯੈਸ,
ਸਾਡੇ ਤੋਂ ਪਰਮੇਸ਼ਵਰ ਨੇ ਆਸ ਕੀਤੀ ਆ ਜਿਹੜੇ ਇਹਨਾਂ ਨੂੰ ਸਤਾਉਣ ਉਹਨਾਂ ਲਈ ਇਹ ਪ੍ਰਾਰਥਨਾਵਾਂ ਕਰਨ। ਸਾਡੇ ਤੋਂ ਪਰਮੇਸ਼ਵਰ ਨੇ ਆਸ ਕੀਤੀ ਆ ਇਹ ਨਿਮਰਤਾ ਦੇ ਵਿੱਚ ਚੱਲਣ।
ਹਾਲੇਲੂਇਆ।
ਸਾਡੇ ਤੋਂ ਆਸ ਕੀਤੀ ਆ ਕਿ ਪਰਮੇਸ਼ਵਰ ਨੇ ਸਾਨੂੰ ਆਪਣੇ ਵਰਗਾ ਬਣਾਇਆ ਆ ਤੇ ਅਸੀਂ ਪਰਮੇਸ਼ਵਰ ਵਰਗੇ ਨਜ਼ਰ ਆਈਏ, ਅਸੀਂ ਧਰਤੀ ਦੀਆਂ, ਅਸਮਾਨ ਦੀਆਂ ਤੇ ਪਾਣੀ ਦੀਆਂ ਸ਼ਕਤੀਆਂ ਉੱਤੇ ਰੂਲ ਕਰੀਏ। Hallelujah, hallelujah.
Yes ਪਿਤਾ ਪਰਮੇਸ਼ਵਰ, ਹਾਲੇਲੂਇਆ, ਧੰਨਵਾਦ ਪਿਤਾ ਚਮਤਕਾਰ।
ਸੋ ਇਸ ਲਈ ਅਗਰ ਤੁਸੀਂ ਕਿਸੇ ਵੀ ਚਿੰਨ੍ਹ ਜਾਂ ਚਮਤਕਾਰ ਦੀ ਇਨਫਲੂਐਂਸ ਦੇ ਵਿੱਚ ਆ, ਇਹੋ ਜਿਹੇ ਕਿਸੇ ਪ੍ਰਭਾਵ ਦੇ ਵਿੱਚ ਆ, ਕਿਰਪਾ ਕਰਕੇ ਆਪਣੀਆਂ ਆਤਮਿਕ ਅੱਖਾਂ ਖੁੱਲਣ ਦੀ ਪ੍ਰਾਰਥਨਾ ਕਰੋ।
ਹਾਲੇਲੂਇਆ।
ਚਮਤਕਾਰ ਬਹੁਤ ਅੱਛੀ ਗੱਲ ਹੈ, ਹੁੰਦੇ ਆ, ਹੁੰਦੇ ਰਹਿਣਗੇ, ਹੁੰਦੇ ਸੀ।
Yes, amen, hallelujah,
ਇੱਥੇ ਵੀ ਨਿੱਤ ਚਮਤਕਾਰ ਹੁੰਦੇ ਆ, ਪਰ ਸਾਡੀ ਖੁਸ਼ੀ ਰੂਹਾਂ ਦੇ ਬਚਾਏ ਜਾਣ ਦੇ ਵਿੱਚ ਆ, ਕਿਉਂਕਿ ਚਮਤਕਾਰ ਤੁਹਾਨੂੰ ਸਵਰਗ ਨਹੀਂ ਲੈ ਕੇ ਜਾ ਸਕਦਾ, ਚਮਤਕਾਰ ਤੁਹਾਨੂੰ ਮੁਕਤੀ ਨਹੀਂ ਦੇ ਸਕਦਾ। ਔਰ ਚਮਤਕਾਰ ਲੈਣ ਦੇ ਲਈ ਪਹਿਲਾਂ ਵਿਪਤਾ ਵਿੱਚ ਪੈਣਾ ਪੈਂਦਾ ਆ, ਫਿਰ ਚਮਤਕਾਰ ਹੁੰਦਾ ਆ। ਬਹੁਤ ਸਾਰੇ ਲੋਕ ਆਪਣੇ ਜੀਵਨ ਵਿੱਚ ਚਮਤਕਾਰ ਦੇਖਣਾ ਚਾਹੁੰਦੇ ਆ।
ਹਾਲੇਲੂਇਆ, ਧੰਨਵਾਦ।
ਚਮਤਕਾਰ ਤੁਹਾਨੂੰ ਪਤਾ ਸੁੱਤੇ ਪਿਆਂ ਦੇ ਜੀਵਨ ਵਿੱਚ ਨਹੀਂ ਹੁੰਦਾ।
ਚਮਤਕਾਰ ਲੈਣ ਦੇ ਲਈ ਇੱਕ ਇਨਸਾਨ ਨੂੰ ਆਈਸੀਯੂ ਦੇ ਵਿੱਚ ਪੈਣਾ ਪੈਂਦਾ, ਜਿਹਨੂੰ ਡਾਕਟਰ ਕਹਿਣ ਇਹਨੇ ਨਹੀਂ ਬਚਣਾ, ਫੇਰ ਚਮਤਕਾਰ ਹੁੰਦਾ ਕਿ ਯਿਸੂ ਨੇ ਉਹਨੂੰ ਉਸ ਬਿਮਾਰੀ ਦੇ ਬਿਸਤਰੇ ਤੋਂ ਉਠਾਲ ਦਿੱਤਾ।
Hallelujah, hallelujah,
ਹਾਲੇਲੂਇਆ। ਚਮਤਕਾਰ ਲੈਣ ਦੇ ਲਈ Accident ਦਾ ਸਾਹਮਣਾ ਕਰਨਾ ਪੈਂਦਾ, ਜਿੱਥੇ ਗੱਡੀ ਪੂਰੀ ਫਿਸ ਜਾਵੇ, ਸੱਟਾਂ ਫੇਟਾਂ ਲੱਗੀਆਂ ਹੋਣ, ਡਾਕਟਰ ਕਹਿਣ ਨਹੀਂ ਬਚਿਆ, ਪਰ ਉੱਥੇ ਵੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਬੰਦਾ ਜਿੰਦਾ ਰਹਿ ਜਾਵੇ, ਇਹ ਹੁੰਦਾ ਚਮਤਕਾਰ।
hallelujah.
ਚਮਤਕਾਰ ਲੈਣੇ ਸੌਖੇ ਨਹੀਂ ਆ।
ਯੈਸ ਪਿਤਾ ਪਰਮੇਸ਼ਰ, ਹਾਲੇਲੂਇਆ,
ਚਮਤਕਾਰ, ਬੱਚੇ ਦਾ ਚਮਤਕਾਰ ਲੈਣ ਦੇ ਲਈ ਤੁਹਾਨੂੰ ਵੀਹ ਪੱਚੀ ਸਾਲ ਇੰਤਜ਼ਾਰ ਕਰਨਾ ਪੈ ਸਕਦਾ।
hallelujah,
ਮੇਰੇ ਖਿਆਲ 'ਚ ਸਾਨੂੰ ਚਮਤਕਾਰ ਨਹੀਂ, ਮੁਕਤੀ ਮੰਗਣੀ ਚਾਹੀਦੀ ਹੈ। ਚਮਤਕਾਰ ਨਹੀਂ, ਆਸ਼ੀਸ਼ ਮੰਗਣੀ ਚਾਹੀਦੀ ਆ, ਕਿਉਂਕਿ ਅਗਰ ਆਸ਼ੀਸ਼ ਤੁਹਾਡੇ ਜੀਵਨ ਦੇ ਵਿੱਚ ਆ ਤੇ ਤੁਹਾਨੂੰ ਚਮਤਕਾਰ ਦੀ ਜ਼ਰੂਰਤ ਹੀ ਨਹੀਂ ਹੈ।
hallelujah,
ਆਸ਼ੀਸ਼ ਤੁਹਾਨੂੰ ਤੰਦਰੁਸਤ ਰੱਖਦੀ ਆ, ਪਰ ਚਮਤਕਾਰ ਲੈਣ ਦੇ ਲਈ ਤੁਹਾਨੂੰ ਸੀਰੀਅਸ ਕੰਡੀਸ਼ਨ ਵਿੱਚ ਜਾਣਾ ਪੈਂਦਾ ਹੈ।
hallelujah.
ਆਸ਼ੀਸ਼ ਤੁਹਾਡੇ ਘਰ ਦੇ ਵਿੱਚ ਬਰਕਤ ਨੂੰ ਬਣਾ ਕੇ ਰੱਖਦੀ ਆ, ਪਰ ਚਮਤਕਾਰ ਲੈਣ ਦੇ ਲਈ ਤੁਹਾਨੂੰ ਕਈ ਦਿਨਾਂ ਤੱਕ ਭੁੱਖੇ ਰਹਿਣਾ ਪੈਂਦਾ ਹੈ।
Please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿ ਤੁਹਾਡੇ ਇੱਕ ਚੈਨਲ ਦੇ ਨਾਲ ਕਿਸੇ ਇੱਕ ਸਬਸਕ੍ਰਾਈਬ ਦੇ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਆ।
ਇਸ ਲਈ ਆਸ਼ੀਸ਼ ਮੰਗੋ, ਪਰਮੇਸ਼ਵਰ ਦੀ ਕਿਰਪਾ ਮੰਗੋ, ਪ੍ਰਭੂ ਦਾ ਅਨੁਗ੍ਰਹਿ ਮੰਗੋ ਔਰ ਪ੍ਰਭੂ ਤੋਂ ਮੁਕਤੀ ਨੂੰ ਯਕੀਨਨ ਬਣਾਓ ਕਿ ਸਾਡੇ ਵਿੱਚ ਪਰਮੇਸ਼ਵਰ ਦੀ ਮੁਕਤੀ ਜਿਹੜੀ ਦਿੱਤੀ ਹੋਈ ਆ, ਉਹ ਗਵਾਚੇ ਨਾ ਪਰ ਬਣੀ ਰਵੇ।
ਔਰ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵਾਚ ਕਰਨਾ। Thank you so much ਮੇਰੀ ਵੀਡੀਓ ਕੋ ਵਾਚ ਕਰਨੇ ਕੇ ਲਈ। ਆਪ ਸਭੀ ਕੋ ਜੈ ਮਸੀਹ। ਹਾਲੇਲੂਇਆ। ਧੰਨਵਾਦ ਕਰਦੀ ਹਾਂ ਕਿ ਜਿਹਨੂੰ ਪੂਰਾ ਦੇਖਿਆ, ਕਿਉਂਕਿ ਤੁਸੀਂ ਜਾਣਦੇ ਹੋ ਕਿ ਮੰਗਣ ਵਾਲਾ ਕਿ ਪਾ ਹੀ ਲੈਂਦਾ ਵਾ, ਖੜ ਖੜਖੜਾਉਣ ਵਾਲਾ ਉਹਦੇ ਲਈ ਖੋਲ੍ਹਿਆ ਜਾਂਦਾ ਵਾ ਤੇ ਲੱਭਣ ਵਾਲਾ ਪਾ ਲੈਂਦਾ ਵਾ, ਹਨਾ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਜਦੋਂ ਤੁਸੀਂ ਪ੍ਰਾਰਥਨਾ ਕਰੋ, ਵਿਸ਼ਵਾਸ ਨਾਲ ਕਰੋ ਤੇ ਇਹ ਜ਼ਰੂਰ ਵਚਨ ਪੜ੍ਹਿਓ ਤੁਸੀਂ ਮੱਤੀ ਦੀ ਛੇ ਦੀ ਪੰਜ, ਜਦੋਂ ਕਹਿੰਦਾ ਤੁਸੀਂ ਪ੍ਰਾਰਥਨਾ ਕਰਨੀ ਹੈ, ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਕਪਟੀਆਂ ਵਾਂਗ ਨਾ ਕਰੋ, ਕਿਉਂਕਿ ਉਹ ਰਾਹਾਂ ਦੇ ਖੂੰਜਿਆਂ ਦੇ ਪ੍ਰਾਰਥਨਾ ਸਥਾਨਾਂ ਵਿੱਚ ਖੜੇ ਹੋ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਹਨ, ਤਾਂ ਕਿ ਲੋਕ ਉਹਨਾਂ ਨੂੰ ਵੇਖਣ। ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਉਹ ਆਪਣਾ ਫਲ ਪਾ ਚੁੱਕੇ ਹਨ। ਪਰ ਜਦ ਤੁਸੀਂ ਪ੍ਰਾਰਥਨਾ ਕਰੋ ਤਾਂ ਆਪਣੇ ਕਮਰਿਆਂ ਵਿੱਚ ਜਾਓ ਅਤੇ ਬੂਹਾ ਬੰਦ ਕਰੋ ਅਤੇ ਆਪਣੇ ਪਿਤਾ ਅੱਗੇ ਪ੍ਰਾਰਥਨਾ ਕਰੋ ਜਿਹੜਾ ਗੁਪਤ ਵਿੱਚ ਗੁਪਤ ਸਥਾਨ ਵਿੱਚ ਹੈ। ਜੋ ਕੰਮ ਗੁਪਤ ਕੀਤੇ ਜਾਂਦੇ ਹਨ, ਉਹ ਤੁਹਾਡਾ ਪਿਤਾ ਉਹ ਵੇਖਣ ਦੇ ਯੋਗ ਹੈ, ਉਹ ਤੁਹਾਨੂੰ ਫਲ ਦੇਵੇਗਾ। ਸੱਚਮੁੱਚ ਜਦੋਂ ਤੁਸੀਂ ਗੁਪਤ ਵਿੱਚ ਪ੍ਰਾਰਥਨਾ ਕਰੋਗੇ ਨਾ, ਉਹਦੇ ਅੱਗੇ ਹੀ ਪ੍ਰਾਰਥਨਾ ਕਰੋਗੇ, ਚਾਹੇ ਤੁਸੀਂ ਕਿੱਥੇ ਵੀ ਹੋਵੋ, ਲੇਕਿਨ ਮਨ ਦੇ ਅੰਦਰ ਪਰਮੇਸ਼ਵਰ ਦੇ ਅੱਗੇ, ਹਨਾ, ਖੋਲ ਕੇ, ਮਨ ਖੋਲ ਕੇ ਮਤਲਬ ਪ੍ਰਾਰਥਨਾ ਕਰੋਗੇ ਵਿਸ਼ਵਾਸ ਦੇ ਨਾਲ, ਬੂਹੇ ਢੋ ਕੇ ਗੁਪਤ ਵਿੱਚ, ਤਾਂ ਉਹ ਪਰਮੇਸ਼ਵਰ ਦੇਖਦਾ ਵਾ ਤਾਂ ਉਹਦਾ ਉੱਤਰ ਜ਼ਰੂਰ ਦਿੰਦਾ ਵਾ। ਤੇ ਇਸ ਤਰੀਕੇ ਨਾਲ ਤੁਸੀਂ ਪ੍ਰਾਰਥਨਾ ਕਰਿਓ। ਮੇਰੇ ਵੱਲੋਂ ਸਭ ਕੁਝ ਜੈ ਮਸੀਹ ਕੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੇਰੇ ਵੱਲੋਂ ਜੈ ਮਸੀਹ ਕੀ, ਆਮੇਨ।